ਅਮਰੀਕਾ ਦੇ ਵਾਸ਼ਿੰਗਟਨ ਡੀਸੀ ਵਿੱਚ ਇੱਕ ਵਿਮਾਨ ਤੇ ਹੈਲੀਕਾਪਟਰ ਦੇ ਵਿਚਕਾਰ ਟੱਕਰ ਹੋ ਗਈ। ਹਾਦਸਾ ਬਹੁਤ ਖੌਫਨਾਕ ਸੀ। ਟੱਕਰ ਇੰਨੀ ਜ਼ਿਆਦਾ ਜ਼ੋਰਦਾਰ ਸੀ ਕਿ ਵਿਮਾਨ ਤੇ ਹੈਲੀਕਾਪਟਰ ਦੋਨੋਂ ਟੁੱਟ ਗਏ, ਨਾਲ ਹੀ ਯਾਤਰੀ ਵਿਮਾਨ ਨਦੀ ਵਿੱਚ ਡਿੱਗ ਗਿਆ। ਦੱਸਿਆ ਜਾ ਰਿਹਾ ਕਿ ਲਗਭਗ ਸੱਠ ਯਾਤਰੀ ਸਵਾਰ ਸਨ। ਇਹ ਵਿਮਾਨ ਅਮਰੀਕੀ ਏਅਰਲਾਈਨ ਦਾ ਦੱਸਿਆ ਜਾ ਰਿਹਾ। ਹਾਦਸਾ ਵਾਸ਼ਿੰਗਟਨ ਡੀਸੀ ਦੇ ਵਾਈਟ ਹਾਊਸ ਦੇ ਕੋਲ ਹੋਇਆ। ਵਿਮਾਨ ਪੋਟੋਮੈਕ ਨਦੀ ਵਿੱਚ ਹੀ ਡਿੱਗ ਗਿਆ। ਇਹ ਯਾਤਰੀ ਵਿਮਾਨ ਅਮਰੀਕੀ ਸ਼ਹਿਰ ਦੀ ਕੰਸਾਸ ਸਿਟੀ ਤੇ ਵਾਸ਼ਿੰਗਟਨ ਆ ਰਿਹਾ ਸੀ। ਅਮਰੀਕਾ ਦੇ ਐਫਐਫ ਨੇ ਇੱਕ ਬਿਆਨ 'ਚ ਕਿਹਾ ਕਿ ਵਾਸ਼ਿੰਗਟਨ ਡੀਸੀ ਦੇ ਬਾਹਰ ਰੀਗਨ ਨੈਸ਼ਨਲ ਏਅਰਪੋਰਟ ਦੇ ਕੋਲ ਵਿਮਾਨ ਲੈਂਡਿੰਗ ਤੋਂ ਪਹਿਲੇ ਹਵਾ ਵਿੱਚ ਅਮਰੀਕੀ ਸੈਨਾ ਦੇ ਸਿਕਿਉਰਿਟੀ ਹੈਲੀਕਾਪਟਰ ਦੇ ਨਾਲ ਟੱਕਰ ਹੋ ਗਈ ਤੇ ਇਹ ਦੁਰਘਟਨਾਗ੍ਰਸਤ ਹੋ ਕੇ ਨਦੀ 'ਚ ਡਿੱਗ ਪਿਆ। ਰਿਪੋਰਟ ਅਨੁਸਾਰ ਕੰਸਾਸ ਦੇ ਅਮਰੀਕੀ ਸੈਨੇਟਰ ਰੇਜ਼ ਮਸਾਲ ਨੇ ਦੱਸਿਆ ਕਿ ਯਾਤਰੀ ਵਿਮਾਨ ਹੈਲੀਕਾਪਟਰ ਨਾਲ ਟਕਰਾਇਆ ਸੀ। Bureau report, G K R T V. America ਦੇ ਵਾਸ਼ਿੰਗਟਨ ਡੀਸੀ ਵਿੱਚ ਇੱਕ ਵਿਮਾਨ ਤੇ ਹੈਲੀਕਾਪਟਰ ਦੇ ਵਿਚਕਾਰ ਟੱਕਰ ਹੋ ਗਈ। ਹਾਦਸਾ ਬਹੁਤ ਖੌਫਨਾਕ ਸੀ। ਟੱਕਰ ਇੰਨੀ ਜ਼ਿਆਦਾ ਜ਼ੋਰਦਾਰ ਸੀ ਕਿ ਵਿਮਾਨ ਤੇ ਹੈਲੀਕਾਪਟਰ ਦੋਨੋਂ ਟੁੱਟ ਗਏ, ਨਾਲ ਹੀ ਯਾਤਰੀ ਵਿਮਾਨ ਨਦੀ ਵਿੱਚ ਡਿੱਗ ਗਿਆ। ਦੱਸਿਆ ਜਾ ਰਿਹਾ ਕਿ ਲਗਭਗ ਸੱਠ ਯਾਤਰੀ ਸਵਾਰ ਸਨ। ਇਹ ਵਿਮਾਨ ਅਮਰੀਕੀ ਏਅਰਲਾਈਨ ਦਾ ਦੱਸਿਆ ਜਾ ਰਿਹਾ। ਹਾਦਸਾ ਵਾਸ਼ਿੰਗਟਨ ਡੀਸੀ ਦੇ ਵਾਈਟ ਹਾਊਸ ਦੇ ਕੋਲ ਹੋਇਆ। ਵਿਮਾਨ ਪੋਟੋਮੈਕ ਨਦੀ ਵਿੱਚ ਹੀ ਡਿੱਗ ਗਿਆ। ਇਹ ਯਾਤਰੀ ਵਿਮਾਨ ਅਮਰੀਕੀ ਸ਼ਹਿਰ ਦੀ ਕੰਸਾਸ ਸਿਟੀ ਤੇ ਵਾਸ਼ਿੰਗਟਨ ਆ ਰਿਹਾ ਸੀ। ਅਮਰੀਕਾ ਦੇ ਐਫਐਫ ਨੇ ਇੱਕ ਬਿਆਨ 'ਚ ਕਿਹਾ ਕਿ ਵਾਸ਼ਿੰਗਟਨ ਡੀਸੀ ਦੇ ਬਾਹਰ ਰੀਗਨ ਨੈਸ਼ਨਲ ਏਅਰਪੋਰਟ ਦੇ ਕੋਲ ਵਿਮਾਨ ਲੈਂਡਿੰਗ ਤੋਂ ਪਹਿਲੇ ਹਵਾ ਵਿੱਚ ਅਮਰੀਕੀ ਸੈਨਾ ਦੇ ਸਿਕਿਉਰਿਟੀ ਹੈਲੀਕਾਪਟਰ ਦੇ ਨਾਲ ਟੱਕਰ ਹੋ ਗਈ ਤੇ ਇਹ ਦੁਰਘਟਨਾਗ੍ਰਸਤ ਹੋ ਕੇ ਨਦੀ 'ਚ ਡਿੱਗ ਪਿਆ। ਰਿਪੋਰਟ ਅਨੁਸਾਰ ਕੰਸਾਸ ਦੇ ਅਮਰੀਕੀ ਸੈਨੇਟਰ ਰੇਜ਼ ਮਸਾਲ ਨੇ ਦੱਸਿਆ ਕਿ ਯਾਤਰੀ ਵਿਮਾਨ ਹੈਲੀਕਾਪਟਰ ਨਾਲ ਟਕਰਾਇਆ ਸੀ। Bureau report, G K R T V. America ਦੇ ਵਾਸ਼ਿੰਗਟਨ ਡੀਸੀ ਵਿੱਚ ਇੱਕ ਵਿਮਾਨ ਤੇ ਹੈਲੀਕਾਪਟਰ ਦੇ ਵਿਚਕਾਰ ਟੱਕਰ ਹੋ ਗਈ। ਹਾਦਸਾ ਬਹੁਤ ਖੌਫਨਾਕ ਸੀ। ਟੱਕਰ ਇੰਨੀ ਜ਼ਿਆਦਾ ਜ਼ੋਰਦਾਰ ਸੀ ਕਿ ਵਿਮਾਨ ਤੇ ਹੈਲੀਕਾਪਟਰ ਦੋਨੋਂ ਟੁੱਟ ਗਏ, ਨਾਲ ਹੀ ਯਾਤਰੀ ਵਿਮਾਨ ਨਦੀ ਵਿੱਚ ਡਿੱਗ ਗਿਆ। ਦੱਸਿਆ ਜਾ ਰਿਹਾ ਕਿ ਲਗਭਗ ਸੱਠ ਯਾਤਰੀ ਸਵਾਰ ਸਨ। ਇਹ ਵਿਮਾਨ ਅਮਰੀਕੀ ਏਅਰਲਾਈਨ ਦਾ ਦੱਸਿਆ ਜਾ ਰਿਹਾ। ਹਾਦਸਾ ਵਾਸ਼ਿੰਗਟਨ ਡੀਸੀ ਦੇ ਵਾਈਟ ਹਾਊਸ ਦੇ ਕੋਲ ਹੋਇਆ। ਵਿਮਾਨ ਪੋਟੋਮੈਕ ਨਦੀ ਵਿੱਚ ਹੀ ਡਿੱਗ ਗਿਆ। ਇਹ ਯਾਤਰੀ ਵਿਮਾਨ ਅਮਰੀਕੀ ਸ਼ਹਿਰ ਦੀ ਕੰਸਾਸ ਸਿਟੀ ਤੇ ਵਾਸ਼ਿੰਗਟਨ ਆ ਰਿਹਾ ਸੀ। ਅਮਰੀਕਾ ਦੇ ਐਫਐਫ ਨੇ ਇੱਕ ਬਿਆਨ 'ਚ ਕਿਹਾ ਕਿ ਵਾਸ਼ਿੰਗਟਨ ਡੀਸੀ ਦੇ ਬਾਹਰ ਰੀਗਨ ਨੈਸ਼ਨਲ ਏਅਰਪੋਰਟ ਦੇ ਕੋਲ ਵਿਮਾਨ ਲੈਂਡਿੰਗ ਤੋਂ ਪਹਿਲੇ ਹਵਾ ਵਿੱਚ ਅਮਰੀਕੀ ਸੈਨਾ ਦੇ ਸਿਕਿਉਰਿਟੀ ਹੈਲੀਕਾਪਟਰ ਦੇ ਨਾਲ ਟੱਕਰ ਹੋ ਗਈ ਤੇ ਇਹ ਦੁਰਘਟਨਾਗ੍ਰਸਤ ਹੋ ਕੇ ਨਦੀ 'ਚ ਡਿੱਗ ਪਿਆ। ਰਿਪੋਰਟ ਅਨੁਸਾਰ ਕੰਸਾਸ ਦੇ ਅਮਰੀਕੀ ਸੈਨੇਟਰ ਰੇਜ਼ ਮਸਾਲ ਨੇ ਦੱਸਿਆ ਕਿ ਯਾਤਰੀ ਵਿਮਾਨ ਹੈਲੀਕਾਪਟਰ ਨਾਲ ਟਕਰਾਇਆ ਸੀ। Bureau report, G K R T V. America ਦੇ ਵਾਸ਼ਿੰਗਟਨ ਡੀਸੀ ਵਿੱਚ ਇੱਕ ਵਿਮਾਨ ਤੇ ਹੈਲੀਕਾਪਟਰ ਦੇ ਵਿਚਕਾਰ ਟੱਕਰ ਹੋ ਗਈ। ਹਾਦਸਾ ਬਹੁਤ ਖੌਫਨਾਕ ਸੀ। ਟੱਕਰ ਇੰਨੀ ਜ਼ਿਆਦਾ ਜ਼ੋਰਦਾਰ ਸੀ ਕਿ ਵਿਮਾਨ ਤੇ ਹੈਲੀਕਾਪਟਰ ਦੋਨੋਂ ਟੁੱਟ ਗਏ, ਨਾਲ ਹੀ ਯਾਤਰੀ ਵਿਮਾਨ ਨਦੀ ਵਿੱਚ ਡਿੱਗ ਗਿਆ। ਦੱਸਿਆ ਜਾ ਰਿਹਾ ਕਿ ਲਗਭਗ ਸੱਠ ਯਾਤਰੀ ਸਵਾਰ ਸਨ। ਇਹ ਵਿਮਾਨ ਅਮਰੀਕੀ ਏਅਰਲਾਈਨ ਦਾ ਦੱਸਿਆ ਜਾ ਰਿਹਾ। ਹਾਦਸਾ ਵਾਸ਼ਿੰਗਟਨ ਡੀਸੀ ਦੇ ਵਾਈਟ ਹਾਊਸ ਦੇ ਕੋਲ ਹੋਇਆ। ਵਿਮਾਨ ਪੋਟੋਮੈਕ ਨਦੀ ਵਿੱਚ ਹੀ ਡਿੱਗ ਗਿਆ। ਇਹ ਯਾਤਰੀ ਵਿਮਾਨ ਅਮਰੀਕੀ ਸ਼ਹਿਰ ਦੀ ਕੰਸਾਸ ਸਿਟੀ ਤੇ ਵਾਸ਼ਿੰਗਟਨ ਆ ਰਿਹਾ ਸੀ। ਅਮਰੀਕਾ ਦੇ ਐਫਐਫ ਨੇ ਇੱਕ ਬਿਆਨ 'ਚ ਕਿਹਾ ਕਿ ਵਾਸ਼ਿੰਗਟਨ ਡੀਸੀ ਦੇ ਬਾਹਰ ਰੀਗਨ ਨੈਸ਼ਨਲ ਏਅਰਪੋਰਟ ਦੇ ਕੋਲ ਵਿਮਾਨ ਲੈਂਡਿੰਗ ਤੋਂ ਪਹਿਲੇ ਹਵਾ ਵਿੱਚ ਅਮਰੀਕੀ ਸੈਨਾ ਦੇ ਸਿਕਿਉਰਿਟੀ ਹੈਲੀਕਾਪਟਰ ਦੇ ਨਾਲ ਟੱਕਰ ਹੋ ਗਈ ਤੇ ਇਹ ਦੁਰਘਟਨਾਗ੍ਰਸਤ ਹੋ ਕੇ ਨਦੀ 'ਚ ਡਿੱਗ ਪਿਆ। ਰਿਪੋਰਟ ਅਨੁਸਾਰ ਕੰਸਾਸ ਦੇ ਅਮਰੀਕੀ ਸੈਨੇਟਰ ਰੇਜ਼ ਮਸ਼ਾਲ ਨੇ ਦੱਸਿਆ ਕਿ ਯਾਤਰੀ ਵਿਮਾਨ ਹੈਲੀਕਾਪਟਰ ਨਾਲ ਟਕਰਾਇਆ ਸੀ। Bureau report, G K R T V.